ਹਲਕਾ ਫਿਲੌਰ ਦੇ ਪਿੰਡ ਨੰਗਲ ਦੇ ਬਾਬਾ ਬਿਆਨ ਸਿੰਘ ਨੇ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਜੁਆਇਨ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਸਰੋਪਾ ਪਾ ਕੇ ਉਹਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਕਰਵਾਇਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਦੱਸਿਆ ਹੈ ਕਿ ਬਾਬਾ ਬਿਆਨ ਸਿੰਘ ਜੀ ਨਿਰਮਲਾ ਕੂਟੀਆਂ ਨਾਲ ਵੀ ਸਬੰਧ ਰੱਖਦੇ ਹਨ ਅਤੇ ਉਹਨਾਂ ਵੱਲੋਂ ਅੱਜ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਨਾਲ ਉਹ ਸ਼ਾਮਿਲ ਹੋਏ ਹਨ। ਜਿਨ੍ਹਾਂ ਦਾ ਅਸੀਂ ਆਮ ਆਦਮੀ ਪਾਰਟੀ ਵਿੱਚ ਨਿੱਘਾ ਸਵਾਗਤ ਕਰਦੇ ਹਾਂ ਤਾਂ ਉੱਥੇ ਹੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਬਾਬਾ ਬਿਜਨ ਸਿੰਘ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਵਧੀਆ ਕਾਰਜਗਾਰੀਆਂ ਅਤੇ ਵਧੀਆ ਨੀਤੀਆਂ ਤੋਂ ਕਾਫੀ ਪ੍ਰਭਾਵਿਤ ਹੋਏ ਹਨ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਜੁਆਇੰਟ ਕੀਤੀ ਹੈ ਇਸ ਮੌਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਪ੍ਰਵੀਨ ਕੁਮਾਰ ਨਰਿੰਦਰ ਕੁਮਾਰ ਨਿੰਦੀ ਪਵਨ ਕੁਮਾਰ ਕੇਸ਼ਵ ਪੁੰਜ ਰਵਿੰਦਰ ਰਿੰਕੂ ਰਵੀ ਕੁਮਾਰ ਅਮਰ ਕੁਮਾਰ ਆਦਿ ਹਾਜ਼ਰ ਸਨ ਆਮ ਆਦਮੀ ਪਾਰਟੀ ਤਰਫੋਂ ਹਲਕਾ ਬਦਾਰ ਸੁਭਾ ਫਲੋਰ ਤੋਂ ਇੱਕ ਸਾਡੇ ਬਹੁਤ ਹੀ ਮਹੱਤਵਪੂਰਨ ਸ਼ਖਸੀਅਤ ਪਿੰਡ ਨੰਗਲ ਤੋਂ ਸਰਦਾਰ ਬਿਆਨ ਸਿੰਘ ਜੀ ਜਿਹੜੇ ਕਿ ਨਿਰਮਲ ਸੰਪਰਦਾਇ ਦੇ ਵਿੱਚ ਬਹੁਤ ਹੀ ਵੱਡਾ ਆਪਣਾ ਕਦਰ ਰੱਖਦੇ ਆ ਔਰ ਬਹੁਤ ਹੀ ਵੱਡੇ ਸਮਾਜ ਸੇਵੀ ਆ ਅਧਿਆਤਮਿਕ ਸੋਚ ਦੇ ਮਾਲਕ ਨੇ ਔਰ ਪਿੰਡ ਨੰਗਲ ਦੇ ਵਸਨੀਕ ਨੇ ਔਰ ਅਸੀਂ ਦੇਖਿਆ ਕਿ ਬਹੁਤ ਹੀ ਇਸ ਸਮਾਜ ਸੇਵਾ ਦਾ ਕੰਮ ਕਰਦੇ ਆ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਦੀ ਕਾਰਸ਼ੈਲੀ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਇਹ ਸ਼ਾਮਲ ਹੋਇਆ ਆ ਆਮ ਆਦਮੀ ਪਾਰਟੀ ਮੈਂ ਹਲਕਾ ਬਲਾਦ ਸਭਾ ਫਲੋਰ ਦਾ ਮੁਖ ਸੇਵਾਦਾਰ ਹੋਣ ਦੇ ਨਾਤੇ ਮੈਂ ਇਹਨਾਂ ਦਾ ਜੀ ਆਇਆਂ ਕਹਿੰਦਾ ਹਾਂ ਔਰ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਡਾ ਕਦ ਹੋਰ ਨਿਕਲ ਕੇ ਸਾਹਮਣੇ ਹੋਏ ਆਏਗਾ ਔਰ ਤੁਹਾਨੂੰ ਬਣਦਾ ਮਾਨ ਸਨਮਾਨ ਜਿਹੜਾਗਾ ਉਹ ਅਸੀਂ ਜਰੂਰ ਦੇਵਾਂਗੇ ਔਰ ਮੈਂ ਹਲਕਾ ਬਦਾਰ ਸਭਾ ਫਲੋਰ ਦੇ ਸਭੂ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਸਰਦਾਰ ਜਨ ਸਿੰਘ ਵਰਗੇ ਜਿਹੜੇ ਹੈਗੇ ਆ ਪ੍ਰਮੁੱਖ ਅਧਿਆਤਮਿਕ ਸੋਚ ਵਾਲੇ ਲੀਡਰ ਜਿਹੜੇ ਹੈਗੇ ਆ ਆਮ ਆਦਮੀ ਪਾਰਟੀ ਦੇ ਵਿੱਚ ਆਉਣ ਲਈ ਤਤ ਬਨੇ ਆਓ ਆਪਾਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇਖਦੇ ਹੋਏ ਹੋਰ ਇਹਦੇ ਵਿੱਚ ਮੂਲੀਅਤ ਕਰੀਏ ਔਰ ਆਮ ਆਦਮੀ ਪਾਰਟੀ ਹਲਕਾ ਬਦਲ ਸਵਾ ਫਲੋਰ ਦੇ ਜਿਹੜਾ ਕਾਬੂ ਹੋਰ ਉੱਚਾ ਚੁੱਕੇਗੀ ਧੰਨਵਾਦ ਆਮ ਆਦਮੀ ਪਾਰਟੀ ਦਾ ਜੋ ਵੀ ਸਾਰੀਆਂ ਨੀਤੀਆਂ ਐ ਸਾਰੇ ਕਾਰਜਾਂ ਦਾ ਸਲਾਘਾਯੋਗ ਨੇ ਪਰ ਸਭ ਤੋਂ ਵਧੀਆ ਸਾਨੂੰ ਜੋ ਲੱਗਾ ਜੁੱਧ ਨਸ਼ੇ ਵਿਰੋਧ ਜੋ ਮਹੀਮਾ ਨੂੰ ਦੇਖ ਕੇ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਤੇ ਸਾਰੀ ਸਮੁੱਚੀ ਟੀਮ ਹੈ ਜੋ ਸਾਡੀ ਸਾਰੀ ਸਮੁੱਚੀ ਟੀਮ ਇਹਦੇ ਵਿੱਚ ਕੰਮ ਕਰਦੀ ਰਹੂਗੀ ਤੇ ਮੇਰ ਸਵਾਰ ਚਾਹੀ ਪਾਰਟੀ ਵਿੱਚ ਕੋਈ ਮਨਸਾ ਲੈ ਕੇ ਨਹੀਂ ਆਏ ਕਿ ਸਾਨੂੰ ਕਿ ਅਹੁਦਾ ਚਾਹੀਦਾ ਹੈ ਸੇਵਾ ਭਾਵਨਾ ਨਾਲ ਅਸੀਂ ਪਾਰਟੀ ਦੇ ਨਾਲ ਜੁੜੇ ਆ ਹੋਰ ਲੋਕਾਂ ਕੀ ਫੀਲ ਕਰੂਗੇ ਆਪਣੇ ਪਿੰਡ ਵਾਸਤੇ ਪਿੰਡ ਵਾਸੀਆਂ ਨੂੰ ਸਮੁੱਚੇ ਹਲਕਾ ਵਾਸੀਆਂ ਨੂੰ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਜੋਧਨ ਅਸ਼ੇ ਵਿਰੋਧ ਵਿੱਚ ਹਿੰਮਤ ਦਾ ਸਾਥ ਦੇ ਕੇ ਆਮ ਆਦਮੀ ਪਾਰਟੀ ਦੇ ਤੁਸੀਂ ਮੈਂਬਰ ਬਣੋ ਤੇ ਇਸ ਮਹਿਮ ਨੂੰ ਜੋ ਆਪਾਂ ਕਾਮਯਾਬ ਕਰੀਏ ਤੇ ਖੁਸ਼ਹਾਲ ਪੰਜਾਬ ਦੀ ਜੋ ਆਪਾਂ ਕਾਮਨਾ ਕਰਦੇ ਆ ਤੇ ਉਹ ਕਾਮਨਾ ਤਹਿਤ ਆਪਾਂ ਪੰਜਾਬ ਨੂੰ ਅੱਗੇ ਵਧਾਈਏ